ਹਾਂਜੀ ਮੈਡਮ, ਤੁਸੀਂ ਅਹ, ਦੁਬਾਰਾ ਅਹ, ਇਨਸਾਫ ਵਾਸਤੇ ਪੈਦਲ ਯਾਤਰਾ ਕਰਨ ਜਾ ਰਹੇ ਹੋ, ਕੀ ਕਾਰਨ ਨੇ? ਤੇਰਾਂ ਸਾਲ ਤੁਸੀਂ ਪਹਿਲਾਂ ਸੰਘਰਸ਼ ਕੀਤਾ, ਹੁਣ ਕਿਉਂ ਲੋੜ ਪੈ ਰਹੀ ਹੈ?
ਮੈਂ ਦੱਸਣਾ ਚਾਹੁੰਦੀ ਹਾਂ, ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਪ੍ਰੈਸ ਮੀਡੀਆ ਦਾ ਕਿ ਜਿਹੜੇ ਮੇਰੀ ਆਵਾਜ਼ ਨਾਲ ਦਿੱਤਾ ਗਿਆ, ਨਾ ਹੀ ਅੱਜ ਜਿਹੜਾ ਇਨਸਾਫ ਕੋਈ ਦਿੱਤਾ ਗਿਆ ਹੈ। ਉਹਨਾਂ ਵੱਲੋਂ ਜਿਹੜਾ ਕੁੜੀਆਂ ਛੇੜਨ ਵਾਲਾ ਕਹਿ ਦਈਏ ਜਾਂ ਕੁੜੀਆਂ ਨਾਲ ਧੱਕੇ ਕਰਨ ਵਾਲਾ ਕਹਿ ਦਈਏ ਜਾਂ ਐਸੀ ਸਮਾਜ ਦੀਆਂ ਧੀਆਂ ਨਾਲ ਗਲਤ ਕਰਨ ਵਾਲਾ ਕਹਿ ਦਈਏ, ਉਸ ਨੂੰ ਜਿਹੜਾ ਬਚਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਉਹਦਾ ਸਾਥ ਦਿੱਤਾ ਜਾ ਰਿਹਾ ਹੈ ਤੇ ਮੇਰੀ ਆਵਾਜ਼ ਜਿਹੜੀ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ, ਉਸ ਨੂੰ ਆਵਾਜ਼ ਨੂੰ ਆਪਣੀ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਲਈ ਇਹ ਜਿਹੜੀ ਮੈਨੂੰ ਹੱਲਾ ਬੋਲ ਜਿਹੜੀ ਯਾਤਰਾ ਜਿਹੜੀ ਕਰਨੀ ਪੈ ਰਹੀ ਹੈ।
ਚਾਰ ਸਾਲ ਦੀ ਸਜ਼ਾ ਹੋਈ ਹੈ, ਅਹ, ਸੰਤੁਸ਼ਟ ਨਹੀਂ ਹੋਏ ਤੁਸੀਂ?
ਵੇਖੋ ਜੀ, ਮੈਂ ਮਾਨਯੋਗ ਕੋਰਟ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਇੰਨੇ ਲੰਮੇ ਸੰਘਰਸ਼, ਇੰਨੇ ਦੁੱਖਾਂ ਚੋਂ ਮੈਂ ਨਿਕਲੀ ਸੀ ਤੇ ਇਸ ਦੋਸ਼ੀ ਨੂੰ ਜਾਂ ਇਹਨਾਂ ਦੇ ਨਾਲ ਜਿਹੜੇ ਦੋਸ਼ੀ ਸੀ ਸਾਰਿਆਂ ਨੂੰ ਸਜ਼ਾ ਦਿੱਤੀ, ਮੈਂ ਸੰਤੁਸ਼ਟ ਹਾਂ। ਪਰ ਇਹ ਲੋਕ ਹਜੇ ਵੀ ਇਹ ਰੁਕ ਨਹੀਂ ਰਹੇ, ਮੇਰੇ ਤੇ ਤਸ਼ੱਦਦ ਜਿਹੜਾ ਇਹਨਾਂ ਦਾ ਲਗਾਤਾਰ ਜਾਰੀ ਹੈ। ਇਹ ਮਾਨਯੋਗ ਕੋਰਟ ਦੇ ਆਦੇਸ਼ਾਂ ਨੂੰ ਜਿਹੜਾ ਉਹਨਾਂ ਦੀ ਉਲੰਘਣਾ ਕਰ ਰਹੇ ਨੇ, ਮਾਨਯੋਗ ਕੋਰਟ ਨੂੰ ਜਿਹੜਾ ਕੁਝ ਨਹੀਂ ਸਮਝਦੇ। ਇਸ ਕਰਕੇ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦਾ ਧੱਕਾ ਹੈ ਉਹ ਵੱਧਦਾ ਜਾ ਰਿਹਾ ਦਿਨੋਂ ਦਿਨ। ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਪ੍ਰੈਸ ਮੀਡੀਆ ਦੇ ਰਾਹੀਂ ਕਿ ਜਿਹੜੇ ਲੋਕ ਮਾਨਯੋਗ ਕੋਰਟ ਦੀ ਤੌਹੀਨ ਕਰਦੇ ਨੇ, ਉਹ ਵੇਖੋ ਐਸੀ ਪਰਿਵਾਰ ਜਾਂ ਇੱਕ ਆਮ ਇਨਸਾਨ ਦਾ ਕੀ ਹਾਲ ਕਰਦੇ ਹੋਣਗੇ।
ਇਸ ਸੰਬੰਧੀ ਆਪਣੇ ਜਿਹੜਾ ਐਡਵੋਕੇਟ ਉਹਨਾਂ ਗੱਲਬਾਤ ਕੀਤੀ ਵੀ ਪ੍ਰੋਟੋਕਾਲ ਦੇ ਅਧੀਨ ਜਿਹੜਾ ਹੁੰਦਾ ਵਾ, ਇਹ ਕਿੰਨੇ ਚਿਰ ਬਾਅਦ ਜਿਹੜੀ ਵਿਆਜ ਦੀ ਵਿਧਾਇਕ ਲਾਗੂ ਹੋ ਸਕਦੀ ਹੈ?
ਮੈਂ ਦੱਸਣਾ ਚਾਹੁੰਦੀ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ ਨੇ ਕਿ ਜਦੋਂ ਦੋ ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤੇ ਜਿਹੜੇ ਵਿਧਾਇਕ ਹੁੰਦੇ ਨੇ, ਕੋਈ ਵੀ ਅਹੁਦੇ ਤੇ ਹੁੰਦੇ ਨੇ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ। ਪਰ ਇਹਨਾਂ ਵੱਲੋਂ ਜਿਹੜਾ ਮਾਨਯੋਗ ਕੋਰਟ ਦੀ ਤੋਹੀਨ ਕੀਤੀ ਜਾ ਰਹੀ, ਮੈਂ ਪਹਿਲਾਂ ਵੀ ਕਹਿ ਰਹੀ ਤੋਹੀਨ ਕੀਤੀ ਜਾ ਰਹੀ ਹੈ, ਮਾਨਯੋਗ ਕੋਰਟ ਦੇ ਜਿਹੜੇ ਆਰਡਰ ਕੀਤੇ ਨੇ ਜਾਂ ਉਹਨਾਂ ਇਨਸਾਫ ਦਿੱਤਾ ਹੈ ਉਹਦੇ ਉੱਤੇ ਸਵਾਲ ਜਿਹੜੇ ਖੜੇ ਕਰ ਰਹੇ ਨੇ ਲੋਕ।
ਇਹਨਾਂ ਨੂੰ ਨਾ ਤਾਂ ਕੋਰਟ ਦਾ ਕੋਈ ਡਰ ਹੈ ਤੇ ਨਾ ਹੀ ਜਿਹੜਾ ਆਮ ਲੋਕਾਂ ਦਾ ਤਾਂ ਡਰ ਹੀ ਨਹੀਂ ਹੈਗਾ, ਨਾ ਹੀ ਜਿਹੜੇ ਲੋਕ ਪ੍ਰੈਸ ਦਾ ਡਰ ਹੈ ਇਹਨਾਂ ਨੂੰ, ਨਾ ਹੀ ਜਿਹੜੇ ਆਵਾਜ਼ ਚੁੱਕਦੇ ਨੇ, ਨਾ ਹੀ ਉਹਨਾਂ ਦਾ ਇਹਨਾਂ ਨੂੰ ਡਰ ਹੈ।
ਕੀ ਲੱਗਦਾ ਤੁਹਾਡੀ ਜਿਹੜੀ ਜਿਹੜੀ ਪੈਦਲ ਯਾਤਰਾ ਕਰਨੀ ਹੈ, ਇਹਦੇ ਨਾਲ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚੇਗੀ, ਸਰਕਾਰ ਜਾਵੇਗੀ?
ਮੈਂ ਦੱਸਣਾ ਚਾਹੁੰਦੀ ਹਾਂ, ਮੈਂ ਆਵਾਮ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੀ ਹਾਂ। ਮੈਂ ਆਵਾਮ ਨੂੰ ਅਪੀਲ ਕਰਦੀ ਹਾਂ ਇੱਥੋਂ ਕਿ ਮੇਰੀ ਜਿਹੜੀ ਯਾਤਰਾ ਨਿਕਲਣ ਜਾ ਰਹੀ ਹੈ, ਸਾਰਾ ਆਵਾਮ ਮੇਰਾ ਸਾਥ ਦੇਵੇ। ਖਾਸ ਕਰਕੇ ਮੈਂ ਔਰਤਾਂ ਨੂੰ ਅਪੀਲ ਕਰਦੀ ਹਾਂ ਕਿ ਇਹੋ ਜਿਹੇ ਲੋਕ, ਇਹੋ ਜਿਹੇ ਦਰਿੰਦੇ ਜਿਹੜੇ ਲੋਕਾਂ ਦੀਆਂ ਧੀਆਂ ਨਾਲ ਗਲਤ ਕਰਕੇ ਤੇ ਆਪ ਜਿਹੜੇ ਰਾਜਨੀਤੀ ਦੇ ਜਿਹੜੇ ਸੁੱਖ ਮਾਣਦੇ ਨੇ, ਉਹਨਾਂ ਨੂੰ ਬਰਖਾਸਤ ਕਰਾਉਣ ਲਈ, ਉਹਨਾਂ ਨੂੰ ਜੜ੍ਹਾਂ ਤੋਂ ਖਤਮ ਕਰਨ ਲਈ ਮੇਰੀ ਇਸ ਯਾਤਰਾ ਵਿੱਚ ਮੇਰਾ ਸਹਿਯੋਗ ਦਿਓ।
ਲਾਸਟ ਦੇ ਵਿੱਚ ਮੈਡਮ,
ਤੁਹਾਨੂੰ ਕਿਉਂ ਲੱਗਦਾ ਹੈ ਤੁਹਾਨੂੰ ਕਿਉਂ ਲੱਗਦਾ ਹੈ ਕਿ ਅਜੇ ਵੀ ਵਿਧਾਇਕ ਨੂੰ ਬਰਖਾਸਤ ਕਿਉਂ ਨਹੀਂ ਕੀਤਾ ਜਾ ਰਿਹਾ?
ਇਸ ਕਰਕੇ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਕਰੀਬ ਹੈ, ਉਹਨਾਂ ਦੇ ਕਲੋਜ਼ ਹੈ, ਉਹਨਾਂ ਦਾ ਹੀ ਲਗਾਇਆ ਹੋਇਆ ਹੈ ਬਸ਼ਿੰਦਾ ਹੈ। ਮੈਂ ਦੱਸਣਾ ਚਾਹੁੰਦੀ ਹਾਂ ਕਿ ਲੋਕਾਂ ਦੀ ਮਜਬੂਰੀ ਬਣ ਗਈ ਸੀ, ਕਿਉਂਕਿ ਲੋਕਾਂ ਨੂੰ ਕਿਤੇ ਇਨਸਾਫ ਨਹੀਂ ਸੀ ਮਿਲ ਰਿਹਾ, ਲੋਕਾਂ ਨੂੰ ਪਿਛਲੀਆਂ ਸਰਕਾਰਾਂ ਦੇ ਜਿਹੜੇ ਉਹਨਾਂ ਦੇ ਹੱਕ ਨਹੀਂ ਸੀ ਮਿਲ ਰਹੇ, ਮਜਬੂਰਨ ਕਾਰਨ ਉਹਨਾਂ ਆਮ ਆਦਮੀ ਪਾਰਟੀ ਲਿਆਂਦੀ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕ ਜਿਹੜੇ ਇਹਦੇ ਵਿੱਚ ਆਉਣਗੇ, ਜਿਹੜੇ ਵਧੀਆ ਲੋਕ ਆਉਣਗੇ ਤੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਗੇ, ਸਾਡੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਕਰਨਗੇ। ਪਰ ਇੱਥੇ ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ, ਖਾਸ ਕਰਕੇ ਔਰਤਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ। ਇਹ ਲੋਕਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ ਉਛਾਲਣ ਦੇ ਨੇ, ਗਰੀਬ ਲੋਕਾਂ ਦੀਆਂ ਇੱਜ਼ਤਾਂ ਉਛਾਲਣ ਦੇ ਨੇ। ਥਾਣਿਆਂ ਦੇ ਵਿੱਚ ਜਾ ਕੇ ਵੇਖੋ, ਵੂਮਨ ਥਾਣਿਆਂ ਦੇ ਵਿੱਚ, ਉੱਥੇ ਇਹਨਾਂ ਦੇ ਬਸ਼ਿੰਦੇ ਜਾ ਕੇ ਲੋਕਾਂ ਦੀਆਂ ਧੀਆਂ ਦੇ ਇੱਜ਼ਤਾਂ ਦੇ ਜਿਹੜੇ ਸੌਦੇ ਕਰਦੇ ਨੇ, ਉਹਨਾਂ ਨੂੰ ਇਨਸਾਫ ਨਹੀਂ ਦਿੰਦੇ।
ਲਾਸਟ ਦੇ ਵਿੱਚ ਮੈਡਮ, ਅਗਰ ਤੁਹਾਨੂੰ ਇਨਸਾਫ ਮਿਲ ਜਾਂਦਾ ਹੈ ਤੇ ਫਿਰ ਇਹ ਜਿਹੜੀ ਯਾਤਰਾ ਇਹ ਰੱਦ ਕ- ਕਰ ਦਿੱਤੀ ਜਾਵੇਗੀ?
ਬਿਲਕੁਲ, ਅਗਰ ਮੈਨੂੰ ਇਨਸਾਫ ਮਿਲਦਾ ਹੈ ਜਾਂ ਇਹ ਜਿਹੜਾ ਮੇਰੇ ਕੇਸ ਦਾ ਦੋਸ਼ੀ ਹੈ ਇਹਨੂੰ ਆਪਣੀ ਪਾਰਟੀ 'ਚੋਂ ਬਰਖਾਸਤ ਕਰ ਦਿੰਦੇ ਨੇ, ਤੇ ਇਹ ਯਾਤਰਾ ਤੇ ਸਾਡੀ ਜਿਹੜੀ ਆ ਉੱਥੇ ਹੀ ਖਤਮ ਕਰਾਂਗੇ, ਪਰ ਜਿਹੜਾ ਸਾਡਾ ਸੰਘਰਸ਼ ਹੈ ਲੋਕਾਂ ਪ੍ਰਤੀ, ਜਿਹੜਾ ਧੀਆਂ ਪ੍ਰਤੀ, ਇਹ ਸੰਘਰਸ਼ ਸਾਡਾ ਜ਼ਿੰਦਗੀ ਭਰ ਜਿਹੜਾ ਚੱਲਦਾ ਰਹੇ।